ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਟੂ spain ਦੇਖ ਰਹੇ ਦਰਸ਼ਕਾਂ ਦਾ ਜੀ ਸਵਾਗਤ ਕਰਦੇ ਹਾਂ। ਤੇ ਅੱਜ ਅਸੀਂ ਪਹੁੰਚੇ ਹਾਂ ਵਲੈਂਸੀਆ ਦੇ ਨੇੜੇ ਪਿੰਡ ਅਲਦਈਆ। ਇਹ ਅਸੀਂ ਪਹਿਲਾਂ ਵੀ ਖਬਰ ਕੀਤੀ ਸੀਗੀ ਕਿ ਆਪਣਾ ਵੀਰ ਗੁਰਪਿੰਦਰ ਸਿੰਘ ਭਿੰਦਾ ਜੀ ਤੇ ਜਿਨ੍ਹਾਂ ਦੀਆਂ ਦੋ ਦੁਕਾਨਾਂ ਸੀਗੀਆਂ, ਤੇ ਜਦੋਂ ਇੱਥੇ ਹੜ੍ਹ ਆਇਆ ਸੀ, ਹੜ੍ਹ ਆਉਣ ਦੇ ਨਾਲ, ਕਿਉਂਕਿ ਦੇਖੋ ਤੁਸੀਂ ਜਿੱਦਾਂ ਕਿ ਪਿੱਛੇ ਦੀਵਾਰ ਤੇ ਦੇਖ ਰਹੇ ਹੋ, ਇੱਥੇ ਤੱਕ ਇੰਨਾ ਲੈਵਲ ਸੀ ਪਾਣੀ ਦਾ, ਉਹਨਾਂ ਦੇ ਵਿੱਚ ਜਿੰਨੀ ਭਾਈ ਦੀ ਦੁਕਾਨ ਸੀ, ਦੁਕਾਨ ਸਾਰੀ ਜੋ ਕੀ ਆ ਬਿਲਕੁਲ ਤਹਿਸ ਨਹਿਸ ਹੋ ਗਈ। ਤੇ ਪਰ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਭਾਜੀ ਅੱਜ ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੋਏ ਨੇ। ਭਾਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਜੀ।
ਭਾਜੀ ਤੁਹਾਡੇ ਦੁਕਾਨ ਸੀ, ਦੁਕਾਨ ਦਾ ਇੰਨਾ ਨੁਕਸਾਨ ਹੋਇਆ ਹੈ ਤੇ ਹੋਣ ਦੇ ਬਾਵਜੂਦ ਵੀ ਤੁਸੀਂ ਬਾਹਰ ਸਟਾਲ ਲਾਇਆ ਹੋਇਆ ਤੇ ਸੇਵਾ ਕਰ ਰਹੇ ਹੋ ਲੋਕਾਂ ਦੀ।
ਬਿਲਕੁਲ ਜੀ ਭਾਜੀ, ਇਹ ਤੇ ਆਪਣੇ ਸਿੱਖਾਂ ਦੀ, ਪੰਜਾਬੀਆਂ ਦੀ ਫਿਤਰਤ ਆ ਵੀ ਜਦੋਂ ਵੀ ਕਿਸੇ ਤੇ ਮਾੜਾ ਟਾਈਮ ਆਉਂਦਾ ਤੇ ਆਪਾਂ ਸਾਰੇ ਉਸ ਚੀਜ਼ ਵੱਲ ਜੁੜ ਜਾਂਦੇ ਆ, ਉਹੀ ਆਪਾਂ ਕੀਤਾ ਜੀ।
ਜੀ। ਮਾੜਾ ਟਾਈਮ ਤਾਂ ਭਾਈ ਤੁਹਾਡੇ ਤੇ ਵੀ ਆਇਆ, ਦੇਖੋ ਕਿੰਨਾ।
ਚਲੋ ਇਹ ਬਾਕੀ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਬਾਰਸੀਲੋਨਾ ਆ, ਸਾਰੇ ਭਰਾ ਜਿਹੜੇ ਬੈਠੇ ਖੜੇ ਆ, ਇਹਨਾਂ ਨੇ ਸਮਾਨ ਭੇਜਿਆ ਜੀ ਇੱਥੇ।
ਜੀ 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 ਜੀ
ਮੈਂ ਤਾਂ ਸ਼ੁਰੂਆਤ ਕੀਤੀ ਸੀਗੀ, ਇਹਨਾਂ ਨੇ ਫਿਰ ਟਰੱਕਾਂ ਦੇ ਟਰੱਕ ਹੀ ਭੇਜ ਛੱਡੇ ਆ ਜੀ ਤੇ ਆਪਾਂ ਇੱਥੇ ਵਰਤਾ ਰਹੇ ਹਾਂ।
ਜੀ ਜੀ ਜੀ। ਜਦੋਂ ਤੱਕ ਸਿੱਖ ਫੈਡਰੇਸ਼ਨ ਆਫ spain ਜਿਹੜੀ ਸੰਸਥਾ ਹੈ spain ਦੀ, ਜੋ ਕਿ ਸਿੱਖ ਧਰਮ ਨੂੰ ਰਜਿਸਟਰ ਕਰਾਉਣ ਦੇ ਵਿੱਚ ਮਦਦ ਕਰ ਰਹੀ ਹੈ, ਉਹਨਾਂ ਦਾ ਪਹਿਲਾ ਜਥਾ ਜੋ ਜੋ ਕਿ ਬਾਰਸਲੋਨਾ ਤੋਂ ਚੱਲਿਆ ਸੀ, ਉਹ ਐਸੇ ਹੀ ਪਿੰਡ ਵਿੱਚ ਆਇਆ ਸੀਗਾ ਤੇ ਇੱਥੇ ਹੀ ਉਹਨਾਂ ਨੇ ਪਹਿਲਾ ਸਥਾਨ ਬਣਾਇਆ ਸੀਗਾ। ਪਰ ਉਸ ਤੋਂ ਪਹਿਲਾਂ ਤੁਸੀਂ ਜੋ ਕਿ ਲੋਕਾਂ ਦੀ ਸੇਵਾ ਕਰ ਰਹੇ ਸੀਗੇ।
ਹਾਂਜੀ ਹਾਂਜੀ, ਕਿਉਂਕਿ ਮੈਂ ਜਦੋਂ ਦੇਖੇ ਨਾ ਹਾਲਾਤ ਹਾਲਾਤ ਭਾਜੀ ਇੱਦਾਂ ਦੇ, ਡਰ ਹੁੰਦਾ ਸੀ ਇੱਥੇ, ਗੱਡੀਆਂ ਤੇ ਗੱਡੀਆਂ ਚੜੀਆਂ ਪੁੱਠੀਆਂ, ਗਾਰਾ ਗੋਡੇ ਗੋਡੇ, ਪਾਣੀ ਤੋਂ ਲੋਕੀ ਤਰਸਦੇ ਸੀ।
ਜੀ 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 ਜੀ
ਇੱਥੇ ਆਪਾਂ ਨਾਲ ਹੀ ਲੈਣਾ ਚਾਹੁੰਦੇ, ਇੱਥੇ ਸੱਤ ਸੱਤ ਰੁਪਏ ਦਾ ਵੀ ਲੋਕਾਂ ਨੇ ਪੱਕ ਪਾਣੀ ਦਾ ਵੇਚਿਆ ਜੀ।
ਜੀ ਜੀ ਜੀ।
ਅਸੀਂ ਉਸ ਚੀਜ਼ ਨੂੰ ਰੱਖ ਕੇ ਤੇ ਫਿਰ ਅਸੀਂ ਇਹ ਸੇਵਾ ਸਟਾਰਟ ਕੀਤੀ ਜੀ।
ਜੀ। ਪਰ ਜਦੋਂ ਹੜ੍ਹ ਆਇਆ ਸੀ ਤੇ ਹੜ੍ਹ ਦੇ ਵਿੱਚ ਤੁਹਾਡੇ ਸੱਟ ਵੀ ਲੱਗ ਗਈ ਸੀ, ਠੀਕ ਹੈ, ਤੇ ਸੱਟ ਲੱਗਣ ਦੇ ਬਾਵਜੂਦ ਵੀ ਤੁਸੀਂ ਸੇਵਾ ਕਰ ਰਹੇ ਹੋ।
ਹਾਂਜੀ,
ਨਹੀਂ ਤਾਂ ਕੋਈ ਹੋਰ ਇਨਸਾਨ ਹੁੰਦਾ ਤੇ ਕਹਿਣ ਦਾ ਵੀ ਮੈਂ ਮੈਂ ਇੱਕ ਤਾਂ ਮੇਰਾ ਨੁਕਸਾਨ ਹੋ ਗਿਆ, ਨੁਕਸਾਨ ਹੋਣ ਦੇ ਬਾਵਜੂਦ ਮੇਰੇ ਸੱਟ ਵੀ ਲੱਗ ਗਈ ਹੈ। ਆਪਣੇ ਵੀਰ ਸੱਟ ਲੱਗਣ ਦੇ ਬਾਵਜੂਦ ਤੇ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਫੇਰ ਵੀ ਮਨੁੱਖਤਾ ਦੀ ਸੇਵਾ ਕਰ ਰਹੇ ਨੇ।
ਮੇਰੀ ਜਗ੍ਹਾ ਕੋਈ ਹੋਰ ਵੀ ਪੰਜਾਬੀ ਹੁੰਦਾ ਤਾਂ ਉਹਨੇ ਵੀ ਇਹ ਕਰਨਾ ਸੀ, ਕਿਉਂਕਿ ਜੇ ਜਿੱਦਾਂ ਦੇ ਹਾਲਾਤ ਸੀ, ਡਰ ਹੁੰਦਾ ਸੀ ਭਾਜੀ ਇੱਥੇ, ਗੱਡੀਆਂ ਪੁੱਠੀਆਂ ਹੋਈਆਂ, ਲਾਈਟ ਕੋਈ ਨਹੀਂ, ਪਾਣੀ ਉੱਦਾਂ ਨਹੀਂ ਚੱਲ ਰਿਹਾ ਸੀਗਾ।
ਜੀ ਜੀ। ਹਾਂਜੀ।
ਹਾਂਜੀ, ਉਹ ਮੈਨੂੰ ਚੰਗਾ ਲੱਗਾ ਜੀ, ਉਹ ਆਪਾਂ ਫਿਰ ਇਨਸਾਨੀਅਤ ਨਾਲ।
ਭਾਈ ਜਦੋਂ ਇੱਥੇ flood ਆਇਆ ਸੀਗਾ ਤੇ ਕਿੰਨਾ ਕਿੰਨਾ ਟਾਈਮ ਪਾਣੀ ਰਿਹਾ ਆ?
ਪਾਣੀ ਸਾਰਾ ਸਾਢੇ ਕੁ ਅੱਠ ਵਜੇ ਰਾਤ ਆ ਗਿਆ ਸੀ ਪਾਣੀ ਇਸ ਪਿੰਡ ਵਿੱਚ, ਤੇ ਸਵੇਰੇ ਚਾਰ ਵਜੇ ਤੱਕ ਪਾਣੀ ਰਿਹਾ ਜੀ।
ਹਾਂਜੀ। ਤੇ ਉਸ ਟਾਈਮ ਕਿੱਦਾਂ ਦਾ ਡਰ ਦਾ ਮਾਹੌਲ ਸੀਗਾ ਤੇ ਕੀ ਮਤਲਬ ਕਿੱਦਾਂ ਬਾਹਰ ਕਿੱਦਾਂ ਦੇ ਤੁਹਾਨੂੰ ਦਿਖ ਰਿਹਾ ਸੀ ਉਸ ਟਾਈਮ?
ਸਰ ਮੈਂ ਤੇ ਇੱਥੇ ਨਾ ਨਾਲ ਹੀ ਪਿਛਲੇ ਬੰਨੇ ਹੀ ਰਿਹਾ ਜੀ, ਸਾਢੇ ਤਿੰਨ ਘੰਟੇ ਪਾਣੀ ਦੇ ਵਿੱਚ ਹੀ ਰਿਹਾ।
ਤੇ ਹਾਂਜੀ ਹਾਂਜੀ। ਤੇ ਤੁਸੀਂ ਘਰ ਫਿਰ ਕਿੱਦਾਂ ਪਹੁੰਚੇ ਜਦ ਪਾਣੀ ਦਾ ਲੈਵਲ ਹੀ ਦੇਖੋ ਕਿੰਨਾ ਸੀਗਾ?
ਸਰ ਉਹ ਇੱਕ ਕੰਧ ਨੂੰ ਇੱਦਾਂ ਨਾ ਉਹ ਸੀਗਾ ਸਰੀਆ, ਉਹਨੂੰ ਫੜ ਕੇ ਇਸ ਤਰੀਕੇ ਦੇ ਨਾਲ ਖੜਾ, ਮੈਂ ਤੇ ਮੇਰਾ ਮੁੰਡਾ ਅਸੀਂ ਦੋਵੇਂ ਸੀਗੇ ਤੇ ਉਹ ਖੜੇ ਰਹੇ ਜੀ।
ਹਾਂਜੀ। ਅੱਛਾ ਜੀ।
ਜਦੋਂ ਪਾਣੀ ਘਟਣਾ ਸ਼ੁਰੂ ਹੋ ਗਿਆ, ਢਾਈ ਕੁ ਤਿੰਨ ਵਜੇ ਘਟਣਾ ਸ਼ੁਰੂ ਹੋ ਗਿਆ ਸੀ ਪਾਣੀ ਦਾ, ਜਾਣੀ ਪ੍ਰੈਸ਼ਰ ਜਿਹੜਾ ਸੀ ਘਟ ਗਿਆ ਸੀਗਾ।
ਅੱਛਾ ਜੀ।
ਹਾਂਜੀ, ਫਿਰ ਇੰਨੇ ਇੰਨੇ ਪਾਣੀ 'ਚ ਅਸੀਂ ਤੁਰ ਕੇ ਆ ਗਏ ਸੀਗੇ।
ਮਤਲਬ ਕਿ ਸਾਢੇ ਅੱਠ ਤੋਂ ਜਦੋਂ ਪਾਣੀ ਦਾ ਲੈਵਲ ਸੀਗਾ ਹਾਈ ਉੱਪਰ ਲੈਵਲ ਸੀ, ਚਾਰ ਫੁੱਟ ਮੇਰੇ ਹਿਸਾਬ ਨਾਲ ਚਾਰ ਫੁੱਟ ਤਾਂ ਹੈਗਾ ਨਹੀਂ?
ਨਹੀਂ, ਪੌਣੇ ਪੰਜ ਫੁੱਟ ਸੀਗਾ ਜੀ, ਆਪਾਂ ਹੁਣ ਉੱਚੀ ਜਗ੍ਹਾ ਖੜੇ ਹਾਂ।
ਹਾਂ ਪਰ ਅੱਛਾ ਜੀ।
ਹਾਂਜੀ, ਅੱਜ ਨਾ ਪੌਣੇ ਇੱਥੇ ਤੱਕ ਆਉਂਦਾ ਸੀਗਾ।
ਤੇ ਤਾਂ ਕੀ ਮਹਿਸੂਸ ਕਰ ਰਹੇ ਸੀ ਉਸ ਟਾਈਮ ਤੇ?
ਮਹਾਰਾਜ ਨੂੰ ਯਾਦ ਕਰਦੇ ਸੀ, ਸੱਚੇ ਪਾਤਸ਼ਾਹ ਅੱਜ ਬਚਾ ਲਾ, ਉਹ ਮਹਾਰਾਜ ਨੇ ਹੱਥ ਦੇ ਕੇ ਬਚਾਇਆ ਵੀ ਹੈ ਜੀ।
ਤੇ ਤੇ ਘਰ ਦੀ ਫੈਮਿਲੀ ਜਿੱਦਾਂ ਬੱਚਿਆਂ ਨੂੰ ਸਾਰਿਆਂ ਨੂੰ ਟਾਈਮ ਚਿੰਤਾ ਹੋਈ ਸੀ ਉਸ ਟਾਈਮ?
ਬਿਲਕੁਲ ਜੀ, ਫੋਨ ਤੇ ਚੱਲਦੇ, ਫੋਨ ਤੇ ਬੰਦ ਹੋ ਗਏ ਸੀ ਸਰ, ਫੋਨ ਤੇ ਚੱਲਦੇ ਨਹੀਂ ਸੀਗੇ।
ਹਾਂਜੀ। ਤੇ ਕੀ ਉਸ ਟਾਈਮ ਕੀ ਮਹਿਸੂਸ ਕਰ ਰਹੇ ਸੀ ਫੈਮਿਲੀ?
ਇਹ ਤਾਂ ਰੱਬ ਨੂੰ ਯਾਦ ਕਰ ਰਹੇ ਜੀ।
ਅਸੀਂ ਬਾਰਸਲੋਨਾ ਜਾਂ ਬਾਰ ਪੂਰੇ spain ਜਾਂ ਪੂਰੇ ਯੂਰਪ ਜਿੱਥੋਂ ਵੀ ਵੀਡੀਓ ਦੇਖ ਰਹੇ ਨੇ, ਤੇ ਅਸੀਂ ਤੁਹਾਡੇ ਹੁਣ ਅੱਗੇ ਇਹੀ ਅਸੀਂ ਅਪੀਲ ਕਰਦੇ ਹਾਂ ਕਿ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਆਪਣਾ ਵੀਰ ਸੇਵਾ ਕਰ ਰਿਹਾ ਹੈ। ਹੁਣ ਇਹ ਤੁਹਾਡਾ ਫਰਜ਼ ਬਣਦਾ ਹੈ ਕਿ ਵੀਰ ਨੇ ਦੁਬਾਰਾ ਦੁਕਾਨ ਬਣਾਉਣੀ ਹੈ, ਤੇ ਤੁਸੀਂ ਜੇਕਰ ਇ- ਇੱਥੇ ਆ ਕੇ ਦੋ ਦਿਨ, ਇੱਕ ਦਿਨ ਜਾਂ ਵੀ ਤੁਸੀਂ ਕੁਛ ਵੀ ਇਹ ਐਜ਼ ਏ ਵਲੰਟੀਅਰ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਤੇ ਤੁਸੀਂ ਭਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਭਾਜੀ, ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ?
ਤੁਸੀਂ ਆਪਣਾ ਨੰਬਰ ਵੀ ਬੋਲ ਦਿਓ,
ਹਾਂਜੀ
ਤੁਸੀਂ ਆਪਣਾ ਨੰਬਰ ਬੋਲ ਦਿਓ।
ਬੋਲ ਦਿਓ।
ਹਾਂਜੀ, ਛੇ ਸੌ ਬੱਤੀ ਛੇ ਸੌ ਤਰਾਨਵੇਂ ਤਿੰਨ ਸੌ।
ਇਹ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨਹੀਂ ਬਲਕਿ ਸਾਰੀ ਪੂਰੀ ਇੰਡੀਅਨ ਕਮਿਊਨਿਟੀ ਦੇ ਅੱਗੇ ਅਸੀਂ ਰਿਕੁਐਸਟ ਕਰਦੇ ਹਾਂ।
ਹਾਂਜੀ, ਜੈ ਮਾਤਾ ਦੀ। ਅਸੀਂ ਬਾਰਸਲੋਨਾ ਜਾਗਰਣ ਕਲੱਬ ਤੋਂ ਪਹਿਲੇ ਦਿਨ ਜਦੋਂ ਸੇਵਾ ਲੈ ਕੇ ਆਏ ਸੀ ਨਾ ਵਲੰਸੀਆ ਦੇ ਵਿੱਚ, ਤੇ ਸਾਨੂੰ ਹਾਲਾਤ ਬਹੁਤ ਮਾੜੇ ਨਜ਼ਰ ਆਏ ਸੀ ਤੇ ਦੁਕਾਨ ਦੇਖੀ ਨਹੀਂ ਜਾ ਰਹੀ ਸੀ। ਦੁਕਾਨ ਦੇ ਹਾਲਾਤ ਹਜੇ ਵੀ ਦੇਖ ਸਕਦੇ ਹੋ ਤੁਸੀਂ ਨਾ, ਪੰਜ ਪੰਜ ਛੇ ਛੇ ਫੁੱਟ ਅੰਦਰ ਪਾਣੀ ਸੀ, ਸਾਰੀ ਦੁਕਾਨ ਖਰਾਬ ਹੋ ਚੁੱਕੀ ਹੈ। ਰੋਜੀ ਰੋਟੀ ਭਾਜੀ ਦੀ। ਹੁਣ ਤੇ ਭਾਜੀ ਨੇ ਬਾਹਰ ਲੰਗਰ ਹੀ ਲਾਏ ਹੋਏ ਆ, ਪਰ ਇਸ ਤੋਂ ਬਾਅਦ ਜਦੋਂ ਹਦ- ਹਾਲਾਤ ਸੁਧਰਨੇ, ਉਦੋਂ ਕੋਈ ਲੱਕੜ ਦਾ ਕੰਮ ਕੋਈ ਕਰਦਾ ਹੋਏ, ਕੋਈ ਬਿਜਲੀ ਦਾ ਕੰਮ ਕਰਦਾ ਹੋਏ, ਕੋਈ ਫਰਿੱਜਾਂ ਦਾ ਕੰਮ ਕਰਦਾ ਹੋਏ, ਪਲੀਜ਼ ਭਾਜੀ ਦੀ ਵੀ ਹੈਲਪ ਕਰਨੀ। ਆਪਾਂ ਨਾਲ ਹੈਲਪ ਕਰਨੀ, ਪਰ ਭਾਜੀ ਦੀ ਵੀ ਨਾਲ ਹੈਲਪ ਕਰਕੇ ਭਾਜੀ ਦਾ ਕੰਮ ਸੈੱਟ ਕਰਾਉਣਾ ਇੱਕ ਵਾਰੀ।
ਜਿਵੇਂ ਕਿ ਵੀ ਆਪਣੇ ਵੀਰ ਲੋਕਾਂ ਦੀ ਹੈਲਪ ਕਰ ਰਹੇ ਨੇ, ਇਸੇ ਤਰ੍ਹਾਂ ਹੁਣ ਸਾਡਾ ਫਰਜ਼ ਬਣਦਾ ਹੈ ਵੀਰ ਦੀ ਹੈਲਪ ਕਰਨ ਦਾ। ਹੁਣ ਇਹ ਤੇ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਸ ਤਰ੍ਹਾਂ ਹੈਲਪ ਕਰਨਾ ਚਾਹੁੰਦੇ ਹੋ। ਜਿਵੇਂ ਕਿ ਵੀਰ ਨੇ ਆਪਣਾ ਨੰਬਰ ਦੱਸਿਆ ਹੈ, ਤੁਸੀਂ ਨੰਬਰ ਤੇ ਵੀਰ ਨਾਲ ਕਾਲ ਕਰ ਸਕਦੇ ਤੇ ਕਾਲ ਕਰਕੇ ਆਪਣਾ ਤੁਸੀਂ ਜੇ ਇਸ ਤਰ੍ਹਾਂ ਵੀ ਹੈਲਪ ਕਰਨੀ ਚਾਹੁੰਦੇ ਚਾਹੁੰਦੇ ਹੋ ਤੇ ਤੁਸੀਂ ਉਹਨਾਂ ਨੂੰ ਵੀ ਵੀਰ ਨੂੰ ਦੱਸ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।